ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਇਸ ਵੇਲੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ। ਤਾਂ ਇੱਥੇ ਬੋਲੇ ਸੋ ਨਿਹਾਲ ਦੇ ਜਕਾਰੇ ਲੱਗ ਰਹੇ ਨੇ। ਜਿੱਥੇ ਕਿ ਦੁਨੀਆ ਭਰ 'ਚ ਜਸ਼ਨ ਹੋ ਰਹੇ ਨੇ, ਉੱਥੇ ਆਸਥਾ ਦੀ ਇੱਕ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇਸ ਵੇਲੇ ਆਪਣੇ ਮੋਬਾਈਲ ਫੋਨ ਦੇ ਵਿੱਚ ਦਰਬਾਰ ਸਾਹਿਬ ਦੀਆਂ ਤਸਵੀਰਾਂ ਕੈਦ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਨਵੇਂ ਸਾਲ ਨੂੰ ਮਨਾ ਰਹੇ ਨੇ। ਦੱਸਣਾ ਚਾਹਾਂਗੇ ਕਿ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਇਸ ਦੇ ਵਿੱਚ ਤੁਸੀਂ ਵੇਖੋ ਕਿ ਅਸੀਂ ਇਸ ਵੇਲੇ ਹਰਿਮੰਦਰ ਸਾਹਿਬ ਖੜੇ ਹਾਂ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਤੁਹਾਨੂੰ ਇਸ ਵੇਲੇ ਨਜ਼ਰ ਆਉਂਦੇ ਹੋਣਗੇ ਔਰ ਰਸਤਾ ਇਸ ਵੇਲੇ ਜਿਹੜਾ ਘੰਟਾਘਰ ਵਾਲੇ ਪਾਸਿਓਂ ਹੈ, ਉੱਥੇ ਅੰਦਰ ਜਾਣ ਦੀ ਵੀ ਬਿਲਕੁਲ ਵੀ ਜਗ੍ਹਾ ਨਹੀਂ ਹੈ। ਸੰਗਤ ਜਿਹੜੀ ਹੈ ਦੂਰ ਦਰਾਜੇ ਤੋਂ ਇੱਥੇ ਮੱਥਾ ਟੇਕਣ ਵਾਸਤੇ ਪਹੁੰਚੀ ਹੈ ਤੇ ਅਰਦਾਸ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਨਵੇਂ ਸਾਲ ਦੀ ਮੌਕੇ ਜਿਹੜਾ ਹੈ ਇੱਥੇ ਸੰਗਤ ਪਹੁੰਚ ਕੇ ਅਰਦਾਸ ਕਰ ਰਹੀ ਹੈ ਔਰ ਤੁਸੀਂ ਦੇਖੋ ਕਿ ਪ੍ਰਮਾਤਮਾ ਅੱਗੇ ਅ, ਜਿਹੜੇ ਹੈ ਉਹ ਨਤਮਸਤਕ ਹੋ ਰਹੇ ਨੇ ਔਰ ਹਰ ਆਪਣੀ ਵਿਸ਼ ਜਿਹੜੀ ਹੈ ਉਹ ਪ੍ਰਮਾਤਮਾ ਕੋਲੋਂ ਮੰਗ ਰਹੇ ਨੇ। ਤਾਂ ਅਸੀਂ ਸੰਗਤ ਨਾਲ ਗੱਲਬਾਤ ਕਰਾਂਗੇ। ਜਕਾਰੇ ਵੀ ਛੱਡੇ ਜਾ ਰਹੇ ਨੇ ਇਸ ਵੇਲੇ ਤੇ ਜਿਹੜੀ ਸੰਗਤਾਂ ਨੇ ਇੱਥੇ ਪਹੁੰਚੀਆਂ ਨੇ, ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਅੱਜ ਇਸ ਨਵੇਂ ਸਾਲ ਤੇ ਆਏ ਨੇ, ਤਾਂ ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਹੋ? ਕੀ ਕਹਿਣਾ ਚਾਹੋਗੇ? ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਕਿੱਥੋਂ ਆਏ ਸਰ?
ਸਰ, ਮੈਂ ਅੰਮ੍ਰਿਤਸਰ ਤੋਂ, ਲੋਕਲ ਤੋਂ ਹੀ ਹਾਂ। ਮੈਂ ਸ- ਬਹੁਤ ਬਹੁਤ ਖੁਸ਼ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਨਵਾਂ ਸਾਲ ਚੜ੍ਹ ਗਿਆ। ਪਰਮਾਤਮਾ ਸਭ ਦੀਆਂ ਵਿਸ਼ਿਜ਼ ਪੂਰੀ, ਸਭ ਦੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਨਵੇਂ ਸਾਲ ਦੀ ਜਿਹੜੀ ਆਮਦ ਹੈ ਤੇ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਇੱਥੇ ਆਈਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਦੇਸ਼ ਵਿਦੇਸ਼। ਤਾਂ ਤੁਸੀਂ ਦੇਖ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੋਲੇ ਸੋ ਨਿਹਾਲ ਦੇ ਜਕਾਰਿਆਂ ਦੇ ਨਾਲ ਜਿਹੜਾ ਇਸ ਵੇਲੇ ਨਵਾਂ ਸਾਲ ਜਿਹੜਾ ਮਨਾਇਆ ਜਾ ਰਿਹਾ ਹੈ, ਪਟਾਕੇ ਚਲਾਏ ਜਾ ਰਹੇ ਨੇ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਕਿੱਥੋਂ ਆਏ ਹੋ ਔਰ ਇਸ ਨਵੇਂ ਸਾਲ?
जयपुर से आई हूँ स्पेशली ये देखने के लिए कि हाँ, फर्स्ट न्यू ईयर यहीं मनाना है।
ਹਾਂਜੀ, वैसे न्यू ईयर तो लोग बाहर पार्टीज करके मनाते हैं,
उसमें कोई मज़ा नहीं है, यही मज़ा है सबसे ज़्यादा।
कैसा लग रहा है आपको हरिमंदिर साहब में?
बहुत बहुत ही अच्छा, बहुत ही सुकून है।
ऐसा नज़ारा देखा कहीं पे?
नहीं, सबसे अच्छा यही है, तभी फैमिली के साथ आई हूँ मैं।
अच्छा, तो कैसे प्लान बना यहाँ आने का?
मैं बहुत सालों से सपना देख रही थी, बट आज पूरा हो गया, कर लिया पूरा फैमिली के साथ।
अच्छा, आज फैमिली के साथ पूरा हुआ। क्या कहना चाहेंगे लोगों को नए साल पर?
जी जी, बस happynew year. और सबसे सबसे अच्छी जो चीज़ है ना, वो सुकून है भगवान के पास, रेदर देन डूइंग पार्टीज।
ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ ਕਿ ਪਾਰਟੀ ਨਹੀਂ, ਇੱਥੇ ਅਸੀਂ ਸਕੂਨ ਲੈਣ ਆਏ। ਤਾਂ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਹਾਂਜੀ ਮੈਮ, ਹਾਂਜੀ, ਕੀ ਕਹਿਣਾ ਚਾਹੋਗੇ?
मेरी मम्मी है, ये मेरी मम्मी है।
ਅੱਜ ਤੁਸੀਂ ਇੱਥੇ ਪਹੁੰਚੇ ਹੋ, कहाँ से आए हैं और क्या कहेंगे?
बहुत अच्छा लगता है, जयपुर से।
जयपुर से।
अच्छा जी, आप भी जयपुर से हैं। क्या कहना चाहेंगे आज?
की मम्मी यहाँ आके बहुत अच्छा लगता है।
कैसा लग रहा है इस वक्त जैसे लोग यहाँ पर जयकारे छोड़ रहे हैं?
बहुत अच्छा।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕੁਝ ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਤਾਂ ਤੁਸੀਂ ਦੇਖੋ ਕਿ ਦੂਰ ਦਰਾਜੇ ਤੋਂ ਜਿਹੜੀ ਸੰਗਤ ਆਈ ਹੈ, ਉਹ ਇਸ ਵੇਲੇ ਜਿਹੜੇ ਨੇ ਜੈਕਾਰੇ ਛੱਡ ਰਹੇ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਸਭ ਨੂੰ ਨਵੇਂ ਸਾਲ ਦੀ ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ। ਅਸੀਂ ਦਿੱਲੀੋਂ ਆਏ ਹਾਂ ਤੇ ਇਸ ਲੋਕ ਇੱਥੇ ਦਰਸ਼ਨ ਕਰ ਰਹੇ ਹਾਂ, ਪਹਿਲੀ ਵਾਰੀ ਦੇਖ ਰਹੇ ਹਾਂ, ਬੜਾ ਅੱਛਾ ਲੱਗ ਰਿਹਾ ਇੱਧਰ ਆ ਕੇ, ਬਹੁਤ ਵਧੀਆ ਲੱਗ ਰਿਹਾ ਜੀ। ਸਭ ਨੂੰ ਨਵੇਂ ਸਾਲ ਦੀ ਬਹੁਤ ਵਧਾਈਆਂ।
ਜੀ ਬਿਲਕੁਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
जी जी, बहुत बढ़िया आनंद आ गया नव वर्ष में। सभी के लिए हम बहुत खुशहाली की कामना करते हैं। सबका भला हो, सबका अच्छा हो, बस यही हमारे हृदय साहब उनसे है। सत श्री अकाल।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੰਗਤ ਬਾਹਰੋਂ ਆਈ ਹੈ, ਉਹ ਵੀ ਇਸ ਵੇਲੇ ਅ, ਵ- ਜੈਕਾਰੇ ਛੱਡਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦਾ ਹੜ੍ਹ ਜਿਹੜਾ ਇਸ ਵੇਲੇ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ ਔਰ ਦੂਸਰੇ ਪਾਸੇ ਪਟਾਕੇ ਜਿਹੜੇ ਨੇ ਇਸ ਵੇਲੇ ਚਲਾਏ ਜਾ ਰਹੇ ਨੇ। ਤੇ ਪਟਾਕੇ ਜਿਹੜੇ ਕੁਝ ਲੋਕ ਆਪਣੇ ਵੱਲੋਂ ਚਲਾ ਰਹੇ ਨੇ, ਕਿਉਂਕਿ ਨਵੇਂ ਸਾਲ ਦੀ ਜਿਹੜੀ ਹੈ ਆਮਦ ਇਸ ਵੇਲੇ ਸ਼ੁਰੂ ਹੋਈ ਹੈ ਔਰ ਨਵੇਂ ਸਾਲ ਦੇ ਉੱਤੇ ਅ, ਜਿਹੜਾ ਹੈ ਇੱਥੇ ਜਸ਼ਨ ਜਿਹੜੇ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਕੁਝ ਸੰਗਤਾਂ ਹੋਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਅੱਜ ਨਵੇਂ ਸਾਲ ਤੇ ਪਹੁੰਚੇ ਹੋ?
ਇਹ ਤੇ ਗੁਰੂ ਮਹਾਰਾਜ ਦੀ ਮਿਹਰ ਹੈ, ਉਹਨਾਂ ਦੇ ਤਰਸ ਹੈ ਕਿ ਆਪਣੇ ਇਹੋ ਜਿਹੇ ਟਾਈਮ 'ਤੇ ਅਸੀਂ ਪਹੁੰਚੇ ਹਾਂ, ਤਾਂ ਦਰਸ਼ਨ ਕਰਕੇ ਆਪਣਾ ਸਾਲ ਦੇ ਆਪਣੇ ਨਵੇਂ ਇੱਕ ਸ਼ੁਭ ਸ਼ੁਭ ਆਰੰਭ ਹੋਏਗਾ, ਸਾਨੂੰ ਬਲੇਸਿੰਗਸ ਮਿਲਣਗੀ, ਬਸ ਇਸੇ ਕਰਕੇ ਆਏ ਹਾਂ।
ਕਿੱਥੋਂ ਆਏ ਜੀ?
ਅਸੀਂ ਲੋਕਲ ਹੀ ਹਾਂ, ਪਰ ਦਰਸ਼ਨ ਕਰਨ ਆਏ ਹਾਂ ਮਹਾਰਾਜ।
ਹਾਂ, ਬਸ ਦਰਸ਼ਨ ਕਰਨ ਆਏ ਜੀ।
ਹਾਂ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਨਵੇਂ ਸਾਲ ਦੀ ਸ਼ੁਰੂਆਤ ਇੱਥੇ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਔਰ ਸੰਗਤਾਂ ਜਿਹੜੀਆਂ ਨੇ ਦੂਰ ਦੂਰ ਤੋਂ ਇੱਥੇ ਪਹੁੰਚ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਟਾਕੇ ਚੱਲ ਰਹੇ ਨੇ ਔਰ ਅੰਦਰ ਦਾ ਨਜ਼ਾਰਾ ਇੱਕ ਵਾਰ ਫੇਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੰਦਰ ਤੁਸੀਂ ਦੇਖੋ ਕਿ ਅੰਦਰ ਇਸ ਵੇਲੇ ਜਾਣ ਦੀ ਜਗ੍ਹਾ ਨਹੀਂ ਹੈ ਬਿਲਕੁਲ। ਜਿਹੜੇ ਲੋਕ ਅੰਦਰ ਨੇ, ਉਹਦੇ ਵੀ ਸ਼ਾਟ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਅ, ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਨਵੇਂ ਸਾਲ ਦੇ ਉੱਤੇ ਇੱਥੇ ਪਹੁੰਚੀ ਹੈ ਔਰ ਇਸ ਨਵੇਂ ਸਾਲ ਨੂੰ ਮਨਾਉਂਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਹਰਿਮੰਦਰ ਸਾਹਿਬ ਤੋਂ ਕਰ ਰਹੇ ਹਾਂ, ਘਰ ਦੀਆਂ ਤਸਵੀਰਾਂ ਨੇ। ਤਾਂ ਨਵੇਂ ਸਾਲ ਦੀ ਜਿੱਥੇ ਜਸ਼ਨ ਹੋ ਰਹੇ ਨੇ, ਉੱਥੇ ਜਿਹੜਾ ਹੈ ਇੱਥੇ ਸੰਗਤ ਜਿਹੜੀ ਹੈ ਉਹ ਪੁੱਜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉੱਥੇ ਨਵੇਂ ਸਾਲ ਦੇ ਜਿਹੜੀ ਹੈ ਆਮਦ ਤੇ ਪਹੁੰਚੀਆਂ ਨੇ। ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਕਹਾਂ ਸੇ ਹੈ ਜੀ ਆਪ?
ਮੈਂ ਅੰਮ੍ਰਿਤਸਰ ਤੋਂ ਹੀ ਹਾਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ?
ਹਾਂਜੀ, ਮੈਂ ਕੁਛ ਨਹੀਂ, ਨਵੇਂ ਸਾਲ ਦੀ ਤੁਹਾਨੂੰ ਸਭ ਨੂੰ ਬੜੀ ਬੜੀ ਸ਼ੁਭਕਾਮਨਾਵਾਂ ਜੀ। ਬਸ ਜੀ ਬਸ।
ਤਾਂ ਬਿਲਕੁਲ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ। ਇੱਥੇ ਲੋਕ ਆ ਰਹੇ, ਤੁਸੀਂ ਦੇਖੋ ਕਿ ਠੰਡ ਬਹੁਤ ਜ਼ਿਆਦਾ ਹੈ ਔਰ ਇਸ ਸਰਦੀ ਦੇ ਵਿੱਚ ਵੀ ਸੰਗਤ ਜਿਹੜੀ ਹੈ ਲਗਾਤਾਰ ਅ, ਦਰਸ਼ਨਾਂ ਵਾਸਤੇ ਪਹੁੰਚ ਰਹੀ ਹੈ ਔਰ ਇਹ ਲੋਕ ਇੱਥੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੱਖਾਂ ਦੀ ਤਾਦਾਦ 'ਚ ਇਸ ਵੇਲੇ ਅਸੀਂ ਕਹਾਂਗੇ ਕਿ ਸੰਗਤ ਜਿਹੜੀ ਹੈ ਗੁਰੂ ਘਰ ਦੇ ਅੰਦਰ ਔਰ ਗੁਰੂ ਘਰ ਦੇ ਬਾਹਰ ਹੈ ਔਰ ਹਰ ਕੋਈ ਵਿਅਕਤੀ ਆਪਣਾ ਇਸ ਨਵਾਂ ਸਾਲ ਨੂੰ ਗੁਰੂ ਘਰ ਦੇ ਦਰਸ਼ਨਾਂ ਤੋਂ ਹੀ ਅ, ਸ਼ੁਰੂ ਕਰਨਾ ਚਾਹ ਰਿਹਾ ਹੈ ਔਰ ਇਸ ਲੋਕਾਂ ਦੇ ਮਨ ਦਾ ਚਾਅ ਹੈ ਜੀ ਕਿ ਇਸ ਦਿਨ ਨੂੰ ਮਨਾਈਏ। ਔਰ ਹੈਪੀ ਨਿਊ ਇਅਰ ਕਹਿ ਕੇ ਇੱਕ ਦੂਸਰੇ ਨੂੰ ਕਿਹਾ ਜਾ ਰਿਹਾ ਹੈ ਤੇ ਨਾਲ ਜਕਾਰੇ ਛੱਡੇ ਜਾ ਰਹੇ ਨੇ। ਕੁਝ ਹੋਰ ਸੰਗਤਾਂ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਜੇ ਜੀ ਇੱਥੇ?
ਕਪੂਰਥਲਾ ਤੋਂ ਆਏ ਆ ਜੀ, ਦੁਆਬਾ ਸ਼ਹਿਰ।
ਅੱਛਾ ਜੀ।
ਹਾਂਜੀ।
ਸਪੈਸ਼ਲੀ ਫਿਰ ਅੱਜ?
ਸਪੈਸ਼ਲੀ ਆਏ ਆ ਜੀ ਸੱਤ ਅੱਠ ਜਾਣੇ ਆ, ਭਰਾ ਵੀਰ ਸਾਡੇ ਸਾਰੇ ਜੀ।
ਸਾਰੇ ਆਪਣੇ ਨਾਲ ਹੀ ਆ ਮੁੰਡੇ।
ਅੱਛਾ, ਸਾਰੇ ਵੀਰ ਇਕੱਠੇ ਹੋ ਕੇ ਆਏ ਜੀ?
ਹਾਂਜੀ ਹਾਂਜੀ, ਦੁਆਬਾ ਸ਼ਹਿਰ।
ਅੱਛਾ ਜੀ।
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਵੀਰ ਜੀ ਨਵੇਂ ਸਾਲ ਤੇ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਵੀ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਦਾ ਹੋਵੇ, ਸਾਰਿਆਂ ਦੀ ਆਪਣੇ ਘਰ ਪਰਿਵਾਰ ਆਪਣੇ ਤਰੱਕੀਆਂ ਬਖਸ਼ਣ, ਰੱਬ ਰੱਬ ਚੜ੍ਹਦੀ ਕਲਾ 'ਚ ਰਕੇ ਰਵੇ।
ਸਾਰੇ ਤਰੱਕੀਆਂ ਕਰਨ, ਚੜ੍ਹਦੀ ਕਲਾ 'ਚ ਰਹਿਣ ਜੀ ਸਾਰੇ।
ਅਸੀਂ ਗੁਰੂ ਰਾਮਦਾਸ ਦੇ ਦਰ ਤੇ ਇਹੀ ਅਰਦਾਸ ਕਰਦੇ ਹਾਂ, ਸਾਰੇ ਖੁਸ਼ ਆਪ ਖੁਸ਼ ਰਹਿਣ, ਸੁੱਖ ਸ਼ਾਂਤੀ ਰਵੇ, ਦੁੱਖਾਂ ਤਕਲੀਫਾਂ ਦਾ ਨਾਸ਼ ਹੋਵੇ।
ਤਾਂ ਬਿਲਕੁਲ ਨਵੇਂ ਸਾਲ ਦੀ ਸ਼ੁਰੂਆਤ ਇੱਥੋਂ ਕੀਤੀ ਹੈ ਇਸ ਵਾਰ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਵੀ, ਪਿਛਲੇ ਸਾਲ ਵੀ?
ਪਹਿਲਾਂ ਪਿਛਲੇ ਦੋ ਸਾਲ ਚਾਰ ਸਾਲ ਹੋ ਗਏ ਜੀ, ਇਦਾਂ ਹੀ ਆਉਣ ਡਏ ਆ ਜੀ।
ਲਗਾਤਾਰ ਹੀ ਆ ਰਹੇ ਜੀ।
ਅੱਛਾ,
ਹਾਂਜੀ, ਨਵੇਂ ਸਾਲ ਦੀ ਸ਼ੁਰੂਆਤ ਇੱਥੇ ਇੱਥੇ ਆਣ ਕੇ ਕਰੀ ਦੀ ਹੈ।
ਤਾਂ ਬਿਲਕੁਲ ਤੁਸੀਂ ਵੇਖੋਗੇ ਨੌਜਵਾਨ ਜਿਹੜੇ ਨੇ, ਅ, ਤੁਸੀਂ ਵੀ-
ਸੋਨਿਹਾ
ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਜਕਾਰੇ ਇੱਥੇ ਛੱਡੇ ਜਾ ਰਹੇ ਨੇ ਔਰ ਸੰਗਤ ਬੋਲੇ ਸੋ ਨਿਹਾਲ ਦੇ ਜਕਾਰਿਆਂ ਦੇ ਨਾਲ ਇੱਥੇ ਅ, ਜਿਹੜੀ ਹੈ ਨਤਮਸਤਕ ਹੋ ਰਹੀ ਹੈ। ਹੋਰ ਵੀ ਸੰਗਤਾਂ ਨੇ, ਤੁਸੀਂ ਵੇਖੋ ਕਿ ਇਸ ਵੇਲੇ ਸੰਗਤ ਦਾ ਅਥਾਹ ਰਸ਼ ਜਿਹੜਾ ਹੈ ਉਹ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ। ਕੁਝ ਸੰਗਤਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾहेंगे, ਨਏ ਸਾਲ ਪਰ ਆਏ ਅੱਜ? ਤੁਸੀਂ ਵੇਖੋ ਕਿ ਸੰਗਤ ਜਿਹੜੀ ਇੱਥੇ ਪਹੁੰਚੀ ਹੈ। ਹਾਂਜੀ, ਕੀ ਕਹਿਣਾ ਚਾਹੋਗੇ, ਨਵਾਂ ਸਾਲ ਦੀ ਸ਼ੁਰੂਆਤ ਇੱਥੋਂ ਕੀਤੀ ਹੈ ਜੀ?
ਧੰਨਵਾਦ, ਅਸੀਂ ਉਹਦੇ ਦਰਬਾਰ 'ਤੇ ਅੱਜ ਪਹੁੰਚੇ, ਉਹਨੇ ਬੁਲਾਇਆ ਵਾ। ਬਹੁਤ ਬਹੁਤ ਉਹਦਾ ਧੰਨਵਾਦ ਹੈ। ਨਵਾਂ ਸਾਲ ਸੁੱਖ ਦਾ ਚੜ੍ਹੇ, ਸਾਰੇ ਸੰਸਾਰ ਨੂੰ ਪਿਆਰ ਏਕਤਾ ਮਿਲ ਕੇ ਚੱਲਣ ਦੀ ਉਹ ਦੇਵੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਜਕਾਰੇ ਜਿਹੜੇ ਨੇ ਇੱਥੇ ਅ, ਸੰਗਤਾਂ ਵੱਲੋਂ ਛੱਡੇ ਜਾ ਰਹੇ ਨੇ ਔਰ ਸੰਗਤ ਦੇ ਵਿੱਚ ਜਿਹੜਾ ਹੈ ਇਸ ਵੇਲੇ ਖੁਸ਼ੀ ਅ, ਤੁਸੀਂ ਵੇਖ ਸਕਦੇ ਹੋ ਕਿੰਨੀ ਹੈ। ਔਰ ਖੁਸ਼ੀ ਜਿੱਥੇ ਨਵੇਂ ਸਾਲ ਦੀ ਹੈ ਤਾਂ ਦੂਸਰੀ ਖੁਸ਼ੀ ਇਹ ਹੈ ਕਿ ਉਹ ਅ, ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦਰਬਾਰ ਸਾਹਿਬ ਮੱਥਾ ਟੇਕ ਕੇ ਕਰ ਰਹੇ ਨੇ। ਤਾਂ ਇਸ ਵੇਲੇ ਤੁਸੀਂ ਵੇਖੋ ਕਿ ਸੰਗਤਾਂ ਜਿਹੜੀਆਂ ਨੇ ਮੱਥਾ ਟੇਕ ਕੇ ਆ ਰਹੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਆਏ ਹੋ ਮੱਥਾ ਟੇਕਣ, ਕੀ ਕਹਿਣਾ?
बहुत अच्छा लगा यहाँ पे न्यू ईयर मना के।
ਹਾਂ, ਕਹਾਂ ਸੇ ਆਏ ਆਪ?
दिल्ली से।
ਦਿੱਲੀ ਦੇ। ਕੀ ਕਹਿਣਾ ਚਾਹੋਗੇ ਵੀਰ ਜੀ?
ਬਹੁਤ ਬਹੁਤ ਪਹਿਲੀ ਸ਼ੁਰੂਆਤ ਗੁਰੂ ਘਰ ਤੋਂ ਹੋਵੇ, ਉਹ ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ।
ਹੂੰ
ਤੇ ਮੈਂ ਹਰ ਸਾਲ ਗੋਲਡਨ ਟੈਂਪਲ ਤੋਂ ਹੀ ਸ਼ੁਰੂਆਤ ਕਰਦਾ ਕਿ ਮੇਰਾ ਹਰ ਸਾਲ ਬਹੁਤ ਵਧੀਆ ਰਹੇ, ਖੁਸ਼।
ਕਿੱਥੋਂ ਆਏ ਜੀ?
ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਾਂ।
ਅੰਮ੍ਰਿਤਸਰ ਸਾਹਿਬ ਤੋਂ।
ਜੀ ਜੀ।
ਤੇ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ।
ਹਾਂਜੀ ਹਾਂਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂਆਤ ਕਰਦਾ। ਮੈਨੂੰ ਘੱਟੋ ਘੱਟ ਜਿੰਨੇ ਵੀ ਸਾਲ ਇੱਥੇ ਮੈਂ ਰਿਹਾ, ਹਰ ਸਾਲ ਗੁਰੂ ਘਰ ਤੋਂ ਹੀ ਕੀਤੇ ਆ। ਮੇਰੇ ਹਰ ਸਾਲ ਬਹੁਤ ਵਧੀਆ ਗੁਰੂ ਘਰ ਦੇ ਨਾਲ ਜੁੜਨ ਨਾਲ ਬਹੁਤ ਵਧੀਆ ਦਿਨ ਗਏ ਨੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ, ਔਰ ਗੁਰੂ ਘਰ ਤੋਂ ਕਹਿੰਦੇ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤਾਂ ਉਹ ਸਾਲ ਆਪਣੇ ਆਪ ਹੀ ਚੰਗਾ ਹੋ ਜਾਂਦਾ ਹੈ, ਕਿਉਂਕਿ ਮੱਥਾ ਟੇਕਣ ਜਦੋਂ ਅਸੀਂ ਜਾਂਦੇ ਹਾਂ ਤਾਂ ਗੁਰੂ ਘਰ ਤੋਂ ਆਸ਼ੀਰਵਾਦ ਮਿਲਦਾ ਹੈ, ਤਾਂ ਉਹ ਆਪਣੇ ਆਪ ਦੇ ਵਿੱਚ ਬਿਲਕੁਲ ਅਲੱਗ ਹੁੰਦਾ ਹੈ। ਤਾਂ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਸ਼੍ਰੀ ਹਰਿਮੰਦਰ ਸਾਹਿਬ ਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਇਸ ਵੇਲੇ ਪੁੱਜੀ ਹੈ ਔਰ ਸੰਗਤ ਦਾ ਤੁਸੀਂ ਇਕੱਠ ਵੇਖ ਸਕਦੇ ਹੋ। ਇਸ ਵੇਲੇ ਇਕੱਠ ਜਿਹੜਾ ਹੈ ਉਹ ਆਪਣੇ ਆਪ 'ਚ ਸ਼ੋਅ ਕਰਦਾ ਹੈ ਕਿ ਕਿਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਆ ਰਹੀਆਂ ਨੇ ਔਰ ਇਸ ਕੰਮ ਨੂੰ ਕਰਦੀਆਂ ਨਜ਼ਰ ਆ ਰਹੀਆਂ ਨੇ ਔਰ ਇੱਥੇ ਮੱਥਾ ਟੇਕ ਕੇ ਆਪਣੇ ਨਵੇਂ ਦਿਨ ਦੀ ਸ਼ੁਰੂਆਤ ਕਰ ਰਹੇ ਨੇ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦੀ ਸ਼ੁਰੂਆਤ ਇੱਥੋਂ ਕੀਤੀ ਹੈ?
ਚਲੋ ਜੀ, ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਤੇ ਦੇਸ਼ ਵਾਸੀਆਂ ਨੂੰ ਪੂਰਿਆਂ ਨੂੰ ਹੀ ਅਮਨ ਸ਼ਾਂਤੀ ਤੇ ਪਿਆਰ ਭਰਿਆ ਰਵੇ, ਲੜਾਈ ਝਗੜੇ ਖਤਮ ਹੋਣ, ਨਵਾਂ ਸਾਲ ਚੜ੍ਹਦੀ ਕਲਾ ਸਾਰਿਆਂ ਵਾਸਤੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਭਾਈ ਸਾਹਿਬ, ਨਵੇਂ ਸਾਲ ਦੀ ਸ਼ੁਰੂ?
ਨਵੇਂ ਸਾਲ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਲੱਖ ਲੱਖ ਵਧਾਈਆਂ। ਜਿਨ੍ਹਾਂ ਨੇ ਗੁਰੂ ਘਰ ਦੇ ਇਸ ਟਾਈਮ ਆ ਕੇ ਦਰਸ਼ਨ ਕੀਤੇ, ਉਹ ਬਹੁਤ ਭਾਗਾਂ ਵਾਲੇ ਆ। ਇਸ ਤਰ੍ਹਾਂ ਪਰਮਾਤਮਾ ਇਹੋ ਜਿਹੇ ਮੌਕਾ ਹਰੇਕ ਨੂੰ ਦੇਵੇ।
ਤਾਂ ਬਿਲਕੁਲ ਸਾਡੇ ਨਾਲ ਗੁਰੂ ਦੀ ਲਾਡਲੀਆਂ ਫੌਜਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਦਿਹਾੜੇ ਦੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵੈਸੇ ਤਾਂ ਚੇਤ ਚ ਹੁੰਦਾ ਹੈ ਨਵਾਂ ਸਾਲ, ਉਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਵੀ ਆ ਰਿਹਾ ਹੈ। ਉਸ ਉਸ ਦੇ ਬਾਬਤ ਕੁਝ ਸਥਰਾ ਮੈਂ ਜ਼ਰੂਰ ਸਰਵਣ ਕਰਾਵਾਂਗਾ। ਕਿਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਆਪਾਂ ਕਰਜ਼ਾ ਨਹੀਂ ਉਤਾਰ ਸਕਦੇ, ਸੋ ਉਹ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ। ਮੇਰਾ ਸਤਿਗੁਰ ਕਲਗੀਆਂ ਵਾਲਾ, ਮੇਰਾ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ।
ਕਿਆ ਬਾਤ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਆਪਣੇ ਮਿੱਠੇ ਸ਼ਬਦਾਂ ਦੇ ਨਾਲ ਜਿਹੜਾ ਹੈ ਇਸ ਵੇਲੇ ਉਹਨਾਂ ਨੇ ਦੱਸਿਆ ਹੈ ਕਿ ਕਿਉਂਕਿ ਗੁਰਪੁਰਬ ਵੀ ਆ ਰਿਹਾ ਹੈ ਤਾਂ ਗੁਰਪੁਰਬ ਤੇ ਪਹਿਲਾਂ, ਔਰ ਤੁਹਾਨੂੰ ਇਸ ਵੇਲੇ ਰਸ਼ ਦੀ ਤਸਵੀਰ ਦਿਖਾ ਰਿਹਾ। ਤੁਸੀਂ ਦੇਖੋ ਕਿ ਜਿਹੜੀ ਸੰਗਤ ਅੰਦਰੋਂ ਮੱਥਾ ਟੇਕ ਕੇ ਆ ਰਹੀ ਹੈ ਔਰ ਕਿੰਨਾ ਕੁ ਉਹਨਾਂ 'ਚ ਉਤਸ਼ਾਹ ਹੈ ਔਰ ਬਾਹਰ ਕਿਸ ਤਰੀਕੇ ਨਾਲ ਸੰਗਤ ਜਿਹੜੀ ਇੰਤਜ਼ਾਰ ਕਰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਨੇ। ਤਾਂ ਹਰਿਮੰਦਰ ਸਾਹਿਬ ਦੀ ਤਸਵੀਰ ਲਗਾਤਾਰ ਦਿਖਾ ਰਹੇ ਹਾਂ, ਜਿਹੜੇ ਲੋਕ ਆਪਣੇ ਘਰਾਂ 'ਚ ਬੈਠੇ ਨੇ ਉਹ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਨਵਾਂ ਸਾਲ ਮਨਾਉਣ ਆਏ ਜੇ ਇੱਥੇ ਗੁਰੂ ਘਰ ਤੋਂ?
ਸਭ ਨੂੰ ਹੈਪੀ ਨਿਊ ਇਅਰ ਜੀ। ਗੁਰੂ ਘਰ ਸਭ ਨੂੰ ਆਸ਼ੀਰਵਾਦ ਮਿਲੇ, ਸਭ ਦਾ ਚੰਗਾ ਹੋਏ।
ਨਵੇਂ ਸਾਲ ਦੀ ਸ਼ੁਰੂਆਤ ਇੱਥੋਂ ਕੀਤੀ, ਕੀ ਕਹਿਣਾ ਚਾਹੋਗੇ?
हाँ जी, सब कुछ अच्छा हो, सबके साथ अच्छा हो, सबके साथ।
ਇਹ ਕਾਸ਼ਵੀ ਆਈ ਹੈ ਦਿੱਲੀ ਤੋਂ, ਹੈਪੀ ਨਿਊ ਇਅਰ ਬੋਲੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਭ ਨੂੰ।
ਇਹ ਉਧਰ ਦੇਖੋ।
ਬਿਲਕੁਲ, ਤੁਸੀਂ ਵੇਖੋ ਕਿ ਜਿਹੜੀ ਸੰਗਤਾਂ ਬਾਹਰੋਂ ਆਈਆਂ ਨੇ, ਖਾਸ ਕਰਕੇ ਪੰਜਾਬ ਤੋਂ ਬਾਹਰ ਨੇ, ਤਾਂ ਉਹਨਾਂ 'ਚ ਕਾਫੀ ਉਤਸ਼ਾਹ ਹੈ। ਸੰਗਤਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ, ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਪੂਰੇ ਪੰਜਾਬ ਤੇ ਆਪਣਾ ਮਿਹਰ ਭਰੇ ਹੱਥ ਰੱਖੇ, ਸਾਰਿਆਂ ਲਈ ਤੰਦਰੁਸਤੀ ਭਰਿਆ ਨਵਾਂ ਸਾਲ ਆਵੇ।
ਤਾਂ ਬਿਲਕੁਲ ਨਵੇਂ ਸਾਲ ਦੀ ਸ਼ੁਰੂਆਤ ਤੁਸੀਂ ਵੇਖੋ ਕਿ ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਨਤਮਸਤਕ ਹੋਏ ਨੇ, ਤਾਂ ਇੱਥੇ ਅ, ਇੱਕ ਅਲੱਗ ਹੀ ਆਬੋ ਹਵਾ ਨਜ਼ਰ ਆਏਗੀ ਔਰ ਆਸਥਾ, ਜਿੱਥੇ ਕਿ ਪੂਰੀ ਦੁਨੀਆ ਦੇ ਵਿੱਚ ਲੋਕ ਜਸ਼ਨ ਪਾਰਟੀ ਮਨਾ ਕੇ ਕਰ ਰਹੇ ਨੇ, ਲੇਕਿਨ ਇੱਥੇ ਗੁਰੂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਗੁਰੂ ਘਰ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਕਿ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਦੇ ਵਿੱਚ ਆ ਕੇ ਆਪਣੇ ਇਸ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਤੇ ਤੁਹਾਨੂੰ ਸੰਗਤ ਦਾ ਇਕੱਠ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੋਈਆਂ ਨੇ। ਤਾਂ ਲਗਾਤਾਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿੱਥੇ ਕਿ ਦੇਸ਼ ਭਰ ਦੇ ਵਿੱਚ ਜਸ਼ਨ ਦੇ ਮਾਹੌਲ ਹੁੰਦੇ ਨੇ, ਹਰ ਤਰੀਕੇ ਦੇ ਨਾਲ ਪਾਰਟੀਆਂ ਮਨਾਈਆਂ ਜਾਂਦੀਆਂ ਨੇ, ਲੇਕਿਨ ਗੁਰੂ ਘਰ ਨੂੰ ਪਿਆਰ ਕਰਨ ਵਾਲੀ ਸੰਗਤ ਬਹੁਤ ਜ਼ਿਆਦਾ ਹੈ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਜਿਹੜੀਆਂ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ ਤੇ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਸਾਲ ਸਾਰੀ ਦੁਨੀਆ ਵਾਸਤੇ ਖੁਸ਼ੀਆਂ ਭਰਿਆ ਆਵੇ ਔਰ ਇਸ ਖੁਸ਼ੀਆਂ ਭਰੇ ਦਿਨ ਦੀ ਸ਼ੁਰੂਆਤ ਜਿਹੜੀ ਹੈ, ਇਸ ਇੱਕ ਜਨਵਰੀ ਦੀ ਸ਼ੁਰੂਆਤ ਗੁਰੂ ਘਰ ਤੋਂ ਲੋਕਾਂ ਨੇ ਕੀਤੀ ਹੈ ਤੇ ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਵੀ ਘਰ ਬੈਠ ਕੇ ਇਸ ਅ, ਜਿਹੜਾ ਹੈ ਮਨਮੋਹਕ ਨਜ਼ਾਰੇ ਨੂੰ ਵੇਖ ਸਕਦੇ ਹੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।